ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਜੀ। ਘਰੇਲੂ ਪਰਿਵਾਰ ਦੇ ਘਰ ਤੋਂ ਵੀਡੀਓ ਬਣਾ ਰਹੇ ਆਂਗੇ, ਕੋਈ ਵਪਾਰ ਦਾ ਕੰਮ ਨਹੀਂਗਾ। ਘਰੇਲੂ ਪਰਿਵਾਰ ਕੋਲ ਅੱਜ ਇੱਕ ਮੱਝ ਵਿਕਾਊ ਹੋਈ ਹੈਗੀ, ਜਿਹਦੀ ਪ੍ਰੋਪਰ ਜਾਣਕਾਰੀ ਆਪਾਂ ਬਾਈ ਹੁਣਾਂ ਤੋਂ ਹੀ ਲਵਾਂਗੇ, ਬਾਕੀ ਜਾਣਕਾਰੀ ਕਾਕੇ ਬਰਾੜ ਤੋਂ ਲੈ ਲਾਂਗੇ ਆਪਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ।
ਦੱਸ ਦੇ ਪੜੀ ਪੂਰੀ।
ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ, ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਲੈ ਸਕਦੇ ਹੋ ਜੀ। ਹਾਂਜੀ ਬਰਾੜ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ ਸਭ ਤੋਂ ਪਹਿਲਾਂ।
ਠੀਕ ਹੈ ਬਾਈ, ਇਹ ਝੋਟੀ ਅੱਜ।
ਇਹ ਜੀ ਹਾਂਜੀ, ਆਪਣਾ ਜੋ ਕਿ ਨਵੇਂ ਲੰਗਿਆਣਾ ਪੁਰਾਣਾ ਲੰਗਿਆਣੇ ਮੈਂ ਖੜੀ ਆਪਣੇ ਯਾਰ ਦੋਸਤਾਂ ਮੁੰਡਿਆਂ ਕੋਲੇ।
ਠੀਕ ਹੈ ਜੀ।
ਚੰਗੀ ਪਈ ਪੂਰੀ ਸੋਹਣਾ ਪਰਿਵਾਰ, ਕਮਾਈ ਵਾਲਾ ਪਰਿਵਾਰ ਆ।
ਠੀਕ ਹੈ ਜੀ।
ਤੇ ਮਤਲਬ ਇਹਨਾਂ ਨੇ ਐਂ ਕਿ ਹੁਣ ਇੱਕ ਦੋ ਦੋ ਤਾਂ ਜਵਾਕ ਬਾਹਰ ਚੱਲੇ ਆ, ਤੇ ਇਹ ਕਹਿੰਦੇ ਯਾਰ ਸਾਡੇ ਕੋਲ ਦੋ ਮੱਝਾਂ ਹੋਰ ਹੈਗਾ, ਤੇ ਮੈਂ ਕਰਦੀ ਘਰ ਦਾ ਮੈਂ ਪੀਤਾ 15-16 ਲੀਟਰ ਦੁੱਧ ਖੁੱਲਾ ਦੇਊਗੀ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਸੋਹਣੀ ਪਲੀ ਪੁਲਿਸ ਸਾਹਮਣੇ ਸਾਨੂੰ ਦਿਸਦੀ ਜਾਂਦੀ, ਕੋਈ ਗੱਲ ਕਹਿਣ ਵਾਲੀ ਹੈ।
ਠੀਕ ਹੈ ਜੀ।
ਕਾਲੀ ਪਿਓਰ ਮੁਰ੍ਹਾ ਹੈ।
ਠੀਕ ਹੈ ਜੀ।
ਤੇ ਮੇਰਾ ਬਾਈ ਹੁਣ ਤੁਹਾਨੂੰ ਪਤਾ ਹੀ ਹੈ, ਮੱਝਾਂ ਮੱਝਾਂ ਫੁੱਦੂ ਭੜਕ ਮੱਝਾਂ 80-90 ਦੀਆਂ ਮਿਲੀ ਜਾਂਦੀਆਂ।
ਠੀਕ ਆ।
ਇਹ ਤਾਂ ਫਿਰ ਹੁਣ ਮੈਂ ਜਿਹਨੂੰ ਮੈਂ ਕਹਿੰਦੇ ਆਪਾਂ ਉਹ ਚੀਜ਼ ਹੈ ਇਹ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੱਝਾਂ ਹੀ ਚੱਲਦੀਆਂ, ਮਤਲਬ ਕਿ
16-15 ਕਿਲੋ।
ਠੀਕ ਆ।
ਮੁਰ੍ਹਾ ਨਸਲ ਦੀਆਂ ਚੱਲਦੀਆਂ ਅੱਜ ਕੱਲ੍ਹ।
ਅੱਛਾ ਜੀ।
ਬਾਕੀ ਮੇਰਾ ਵੀਰ ਆ ਬਾਈ ਜਣਾ
ਬਾਈ ਦੁੱਧ ਕਿੰਨਾ ਕੁ ਪਾਇਆ ਇਹਨੇ?
ਹਾਂਜੀ, ਦੁੱਧ ਜੀ 15 ਕਿਲੋ ਹੈ ਜੀ, 15.5 ਕਿਲੋ।
ਦੁੱਧ ਕਿੰਨਾ ਕੁ ਪਾਇਆ ਬਾਈ ਇਹਨੇ? ਠੀਕ ਹੈ ਜੀ।
ਹਾਂਜੀ, ਦੁੱਧ।
ਠੀਕ ਹੈ ਜੀ। ਦਿਨ ਕਿੰਨੇ ਪਾਏ ਆ ਬਾਈ ਇਹਦੇ
ਉਹ ਹਿਸਾਬ ਨਾਲ ਕਰੋ,
ਹਾਂਜੀ, ਦਿਨ ਇਹਦੇ ਦੋ ਕੁ ਰਹਿੰਦੇ ਆ ਜੀ, ਇੱਕ ਜਾਂ ਦੋ ਬਸ।
ਦਿਨ?
2, 4, 5 ਦਿਨ ਲੈ ਜੂਗੀ, ਮੌਕੇ ਤੇ ਲਾਉਂਦੀ ਹੈ।
ਠੀਕ ਠੀਕ ਹੈ ਬਾਈ।
ਕਹਿੰਦਾ ਭਾਵੇਂ ਨੂੰ
ਠੀਕ ਆ।
ਹਾਂ, ਇਹ ਅੱਜ ਹੀ ਲਾਉਣ ਲੱਗੀ ਆ।
ਸਕਰੀਨ ਤੇ ਇਹ ਮੌਕੇ ਤੇ ਲਾਉਂਦੀ ਹੈ ਬਾਈ ਤੋਰੀ।
ਠੀਕ ਹੈ ਜੀ। ਤੋਰ ਲਈ ਬਾਈ ਮਾੜੀ ਜੀ ਖੋਲ ਕੇ।
ਬਾਕੀ ਬਾਈ ਵਾਹੀ ਵਾਲਾ ਜ਼ਿਆਦਾ ਵਾਹੀ ਕਰਦੇ ਆ ਤੇ ਮੱਝਾਂ ਮੁੱਝਾਂ ਵਾਲਾ ਘਰ ਦੀ ਮੈਂ ਕੋਈ ਨਹੀਂ, ਇੱਕ ਘਰੇਲੂ
ਨਹੀਂ ਤਾਂ ਘਰ ਦਾ ਮੱਝ ਆਪਾਂ ਤਾਂ ਦੂਜਾ
ਠੀਕ ਹੈ ਜੀ।
ਪਰਿਵਾਰ ਹੈ।
ਠੀਕ ਹੈ ਜੀ।
ਹਾਂ, ਨਿਆਰੇ ਲਾਉਂਗਾ, ਜਿਹੜਾ ਬੰਦਾ ਲੈ ਗਿਆ ਨਾ ਪੈਸੇ ਲੱਗੇ ਭੁੱਲ ਜੂਗਾ।
ਠੀਕ ਹੈ। ਠੀਕ ਹੈ।
ਧਾਰ ਬਹੁਤ ਪੋਲੀ ਹੈ।
ਲਓ ਜੀ ਦੋਸਤੋ, ਘਰੇਲੂ ਪਰਿਵਾਰ ਦੱਸਿਆ ਤੁਹਾਨੂੰ ਪਹਿਲਾਂ ਵੀ ਮੈਂ, ਬਾਈ ਕਾਕੇ ਬਰਾੜ ਦੇ ਇੱਕ ਮਿੱਤਰ ਆ, ਸਾਡੇ ਪਿੰਡ ਦਾ ਹੀ ਆ ਬਾਈ, ਉਹਨਾਂ ਕੋਲੇ ਘਰੇਲੂ ਪਰਿਵਾਰ ਕੋਲੇ ਆ ਗਈ। ਬਾਈ ਕਹਿੰਦਾ 15 15.5 ਦਿੱਤਾ ਨੇ ਪਿਛਲੇ ਸੂਏ ਨੇ।
ਬਾਕੀ ਭਰਾਵਾ ਇੱਕ ਮਿੰਟ ਵੀਡੀਓ। ਹਾਂ,
ਸੂਆ ਆਪਾਂ ਤੀਜਾ ਮੰਨ ਲਓ ਭਰਾ ਤੇ ਮੰਨ ਲਓ ਚੌਥਾ, ਤੁਹਾਡੇ ਮੰਨਣ ਤੇ ਆਗਾ। ਕੱਦ ਕਾਠ ਫੁੱਲ ਵੱਡਾ ਵਾ, ਵਜਨ ਬਹੁਤ ਆ, ਤੇ ਵੇਖ ਸਕਦੇ ਹੋ ਜੀ। ਬਾਕੀ ਦੱਸ ਦਈਏ ਤੁਹਾਨੂੰ ਲੇਵਾ ਭਾਂਡਾ ਉਹਦਾ, ਹਜੇ ਵਾਲ ਢਿੱਲਾ ਬਹੁਤ ਪੰਜਾਂ ਤੇ ਵੇਖ ਸਕਦੇ ਹੋ ਜੀ।
ਬਹੁਤ ਹੋ ਸਕਾ ਦੁੱਧ 2 ਕਿਲੋ ਖੁੱਲਾ ਵੀ ਤੋਰਾ ਵੀਰੇ,
ਹਵਾਨਾ ਬਹੁਤ ਚੰਗਾ ਵਾ, ਐਚ ਐਫ ਵੜਾ ਵਰਗਾ ਹਵਾਨਾ ਵਾ, ਤੁਸੀਂ ਵੇਖ ਸਕਦੇ ਹੋ।
ਝੋਟੇ ਵਰਗੀ ਹੈ ਯਾਰ।
ਹਜੇ ਦਿਨ ਲੈ ਜਾਊਗੀ ਪੰਜ ਚਾਰ ਦਿਨ, ਤਾਂ ਬਾਈ ਕਹਿੰਦਾ 2 ਦਿਨ ਪਏ ਆ ਦਿਨ ਪੂਰੇ ਹੋਣ ਚ ਤਾਂ, ਪਰ ਦਿਨ ਪੰਜ ਚਾਰ ਲੈ ਜਾਣੇ ਇਹਨੇ।
ਲੇਵੇ ਬਹੁਤ ਜ਼ਿਆਦਾ ਲੇਵੇ ਨੇੜੇ ਖੜ ਗਏ ਰੋਕ ਲਾ ਵੀਰੇ।
ਲਿਆ ਬਾਈ ਮੋੜ ਲਿਆ। ਵਜਨ ਬਹੁਤ ਆ, ਵੱਡੀ ਵੱਡੀ ਬਹੁਤ ਵੇਖ ਸਕਦੇ ਹੋ ਜੀ।
ਭਾਈ ਯਾਰ ਉਹੀ ਦਿਸੀ ਜਾਂਦੀ ਮੇਰੇ ਭੈਣ ਭਰਾ ਨੂੰ, ਝੋਟ ਚਾਪੜ ਵਰਗੀ ਆ, ਸਾਰਾ ਜ਼ੋਰ ਲੱਗਾ ਪਿਆ ਸਾਹਮਣੇ ਤੇ।
ਹਾਂ, ਦਿਸੀ ਜਾਂਦੀ ਬਾਈ। ਹਾਂ, ਸਹੀ ਗੱਲ ਆ। ਆ ਦੋਸਤੋ, ਕੋਈ ਲਿੱਸੀ ਪਿੱਕ ਨਹੀਂ, ਫੁੱਲ ਵਜਨ ਆ, ਗੁੱਬ ਵਾਲੀ ਹੈਗੀ, ਪੂਰੀ ਵੱਡੀ ਹੈਗੀ ਝੋਟੀ ਤੇ ਵੇਖ ਸਕਦੇ ਵਜਨ ਬਹੁਤ ਹੈਗਾ।
ਗੱਬ ਵਾਲੀ ਆ, ਅਮਰੀਕਾ ਵਰਗਾ
ਐਚ ਐਫ ਵੜਾ ਹਵਾਨਾ ਤੋਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਤਾ ਵਾ।
ਮੱਲਾਂ ਨੂੰ ਤੁਰਦੀ ਹੈ,
ਚਾਰ ਹੀ ਥਣ ਆ, ਕੋਈ ਫੋੜ ਨਹੀਂ ਛਾਂ, ਥਣਾ ਸਾਈਜ਼ ਬਹੁਤ ਚੰਗਾ ਵਾ, ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਹੈਗਾ ਤੇ ਵੇਖ ਸਕਦੇ।
ਧਾਰ ਬਿਲਕੁਲ ਪੋਲੀ ਹੈ।
ਠੀਕ ਹੈ ਜੀ।
ਹਾਂਜੀ, ਦੁੱਧ ਖੋਏ ਵਰਗਾ ਚੰਗਾ।
ਧਾਰ ਬਿਲਕੁਲ ਪੋਲੀ ਹੋ ਗਈ, ਠੰਡੀ ਸੀਲ ਇੰਨੀ ਤਾਂ ਵੇਖ ਲਓ, ਕੋਲੇ ਖੜੇ ਆਪਾਂ ਜਮਾ, ਥਣ ਤੁਹਾਨੂੰ ਨੇੜ ਤੋਂ ਵਿਖਾ ਦੇ ਆਗੇ।
ਇਹਦਾ ਯਾਰ ਮੈਨੂੰ ਵਿਚਾਰੇ ਕਹਿੰਦੇ ਤੂੰ ਗਾਰੰਟੀ ਨਾਲ ਇੰਨੇ ਪਿਆਰ ਆਪਣੇ ਦੋਸਤ ਦੂਜੇ ਲੱਗਣ ਨੂੰ ਵੀ ਇੰਨੀ ਵਧੀਆ ਰੱਖਣ ਵਾਲੀ ਹੈ।
ਅੱਛਾ, ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਬੱਚਾ ਦੂਜਾ ਮੰਨ ਕੇ ਵੀ ਤੂੰ ਲੈ ਜਾ, ਪਰ ਹੁਣ ਆਪਣੇ ਕੋਲ ਦੋ ਤਿੰਨ ਹੈਗੀਆਂ ਬਾਈ, ਨਹੀਂ ਸਮਝਦੀਆਂ।
ਠੀਕ ਹੈ ਜੀ। ਠੀਕ ਹੈ ਬਾਈ।
ਹਾਂਜੀ,
ਮੁੱਲ ਬਾਈ ਫਿਰ ਇਹਦਾ?
ਇਹਦਾ 1.31 ਆ ਜੀ।
ਠੀਕ ਹੈ ਜੀ, ਵਿੱਚੋਂ ਕੋਈ ਛੋਟ ਛਾਪਾ?
ਉਹ ਮਾਣ ਤਾਨ ਕਰ ਦਿਆਂਗੇ ਜੀ।
ਮਾਨਤਨ ਹੋ ਜੂਗਾ, ਨੰਬਰ ਤੋਂ ਜ਼ਿਆਦਾ ਮੋਬਾਈਲ ਨੰਬਰ।
ਲਓ ਦੋਸਤੋ, 1.31 ਹੈਗਾ ਮੁੱਲ ਦਾ। ਨੰਬਰ ਮੈਂ ਸਕਰੀਨ ਤੇ ਲਾ, ਸਕਰੀਨ ਤੇ ਚੱਲੀ ਜਾਣਾ ਵਾ, ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ ਜੀ। ਜਿਹਦੇ ਪਸੰਦ ਆਵੇ ਤੁਸੀਂ ਲੈ ਸਕਦੇ ਹੋ। ਫੁੱਲ ਵੱਡੀ ਹੈ, ਕੋਈ ਛੋਟੀ ਨਹੀਂ। ਬਾਕੀ ਦੀ ਕੋਲ ਆ ਕੇ ਦੇਖੋਗੇ ਵਜਨ ਤੇ ਝੋਟੀ ਚੈੱਕ ਤੁਹਾਨੂੰ ਆਪੇ ਹੀ ਜਚੂਗੀ। ਜਿਹਦੇ ਪਸੰਦ ਆਵੇ ਗੱਲਬਾਤ ਕਰਕੇ ਲੈ ਲਓ ਜੀ। ਧੰਨਵਾਦ ਜੀ।